ਜਦੋਂ ਇਸ ਸੰਸਾਰ ਦੇ ਉੱਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਪ੍ਰਕਾਸ਼ ਧਾਰਨ ਕੀਤਾ, ਸੰਸਾਰ ਦੇ ਕਲਿਆਣ ਦੇ ਵਾਸਤੇ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਤੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਉਦਾਸੀਆਂ ਆਰੰਭ ਕੀਤੀਆਂ। ਭਾਈ ਗੁਰਦਾਸ ਜੀ ਦਾ ਇੱਕ ਬਚਨ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਬੇ ਨਾਨਕ ਨੇ ਧਿਆਨ ਲਾਇਆ, ਸੁਰਤ ਦੀ ਇਕਾਗਰਤਾ ਕੀਤੀ ਤੇ ਸਾਰੇ ਜਗਤ ਦੇ ਵਿੱਚ ਜਦੋਂ ਆਪਣਾ ਚਿੱਤ ਘੁਮਾਇਆ, ਧਿਆਨ ਘੁਮਾਇਆ ਤੇ ਕੀ ਨਜ਼ਰੀ ਪਿਆ? ਉਹਨਾਂ ਨੂੰ ਨਜ਼ਰ ਪਿਆ ਵੀ ਸਾਰਾ ਹੀ ਸੰਸਾਰ ਜਿਹੜਾ ਹੈ ਇਹ ਜਲਦਾ ਪਿਆ। ਬਾਬਾ ਦੇਖਿਆ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਕਿਉਂ ਜਲਦਾ ਪਿਆ? ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੋਕਾਈ। ਗੁਰੂ ਕੋਲ ਨਹੀਂ ਹੈ ਤੇ ਲੋਕ ਤਰਾਹ ਤਰਾਹ ਕਰਦੇ ਪਏ ਨੇ। ਫਿਰ ਧੰਨ ਗੁਰੂ ਨਾਨਕ ਸਾਹਿਬ ਨੇ ਕੀ ਕੀਤਾ? ਬਾਬੇ ਭੇਖ ਬਣਾਇਆ। ਬਾਬੇ ਨੇ ਘਰ-ਬਾਰ ਦਾ ਕੁਝ ਸਮੇਂ ਦੇ ਵਾਸਤੇ ਤਿਆਗ ਕਰਕੇ ਭੇਖ ਧਾਰਨ ਕੀਤਾ। ਉਦਾਸੀ ਕੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ। ਧਰਤੀ ਦੇ ਪਾਰ ਉਤਾਰੇ ਦੇ ਵਾਸਤੇ ਉਦਾਸੀਆਂ ਦੀ ਆਰੰਭਤਾ ਕੀਤੀ ਹੈ। ਜਦੋਂ ਉਦਾਸੀਆਂ ਦੀ ਆਰੰਭਤਾ ਕੀਤੀ ਤੇ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਦੇ ਨੇੜੇ ਲਗਭਗ 26 ਕਿਲੋਮੀਟਰ ਦਾ ਇਹ ਰਕਬਾ ਬਣਦਾ ਹੈ। ਬਿਆਸਾ ਦੇ ਕੰਢੇ ਜੰਗਲ ਦੇ ਵਿਰਾਨ ਪਏ ਝਾੜੀਆਂ ਦੇ ਵਿੱਚ ਇੱਕ ਥੇਹ ਦੇ ਉੱਤੇ ਧੰਨ ਗੁਰੂ ਨਾਨਕ ਸਾਹਿਬ ਨੇ ਟਿਕਾਣਾ ਕੀਤਾ। ਉਸ ਧਰਤੀ ਤੇ ਟਿਕਾਣਾ ਕਰਨ ਤੋਂ ਬਾਅਦ ਭਾਈ ਮਰਦਾਨੇ ਨੂੰ ਇੱਕ ਗੱਲ ਕਹੀ ਵੀ ਜਾ ਭੈਣ ਦੇ ਕੋਲੋਂ ਪੈਸੇ ਲੈ ਕੇ ਤੇ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਨਜ਼ਦੀਕ ਇੱਕ ਨਗਰ ਦੇ ਵਿੱਚ ਭਾਈ ਫਰੰਦਾ ਸਾਡਾ ਪਿਆਰਾ ਰਹਿੰਦਾ, ਉਹਦੇ ਕੋਲੋਂ ਜਾ ਕੇ ਇੱਕ ਰਬਾਬ ਲੈ ਕੇ ਆ। ਇਤਿਹਾਸ ਕਹਿੰਦਾ ਭਾਈ ਮਰਦਾਨੇ ਜੀ ਨੇ ਬੀਬੀ ਨਾਨਕੀ ਦੇ ਪਾਸੋਂ ਰਬਾਬ ਵਾਸਤੇ ਪੈਸੇ ਲਏ ਤੇ ਭਾਈ ਫਰੰਦੇ ਦੇ ਪਾਸੋਂ ਰਬਾਬ ਲਈ। ਭਾਈ ਫਰੰਦੇ ਨੇ ਰਬਾਬ ਦਿੱਤੀ ਤੇ ਨਾਲ ਇਹ ਗੱਲ ਕਹੀ ਵੀ ਮੈਂ ਦਰਸ਼ਨ ਕਰਨੇ ਚਾਹੁੰਦਾ, ਕਿਉਂਕਿ ਮੈਂ ਬੜੀ ਭਾਵਨਾ ਨਾਲ ਰਬਾਬ ਬਣਾਈ ਹੈ, ਮੈਂ ਆਪ ਭੇਟ ਕਰਾਂਗਾ। ਭਾਈ ਮਰਦਾਨਾ ਨਾਲ ਫਿਰੰਦਾ ਦੋਵੇਂ ਰਬਾਬ ਲੈ ਕੇ ਉਸ ਵਿਰਾਨ ਜੰਗਲ ਦੇ ਵਿੱਚ ਉੱਚੇ ਮਿੱਟੀ ਦੇ ਥੇਹ ਦੇ ਉੱਤੇ ਪਹੁੰਚਦੇ ਨੇ। ਬਿਆਸਾ ਦਾ ਕੰਢਾ ਹੈ। ਇੱਥੇ ਪਹੁੰਚਣ ਦੇ ਉੱਤੇ ਭਾਈ ਫਰੰਦੇ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਰਬਾਬ ਭੇਟ ਕੀਤੀ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਰਬਾਬ ਭਾਈ ਮਰਦਾਨੇ ਦੇ ਹੱਥ ਫੜਾਈ ਤੇ ਪਹਿਲੀ ਵਾਰ ਜਿਹੜੀ ਤਾਰ ਰਬਾਬ ਦੀ ਛੇੜੀ ਗਈ ਉਹ ਬਿਆਸਾ ਦੇ ਕੰਢੇ ਤੇ ਛੇੜੀ ਗਈ, ਜਿੱਥੇ ਮੌਜੂਦਾ ਸਮੇਂ ਦੇ ਅੰਦਰ Goindwal Sahib ਦੀ ਪਾਵਨ ਧਰਤੀ ਹੈ, ਬਾਉਲੀ ਸਾਹਿਬ।
ਭਾਈ ਫਰੰਦੇ ਦੀ ਰਬਾਬ ਇੱਥੇ ਪਹਿਲੀ ਵਾਰ ਭਾਈ ਮਰਦਾਨਾ ਜੀ ਨੇ ਤਾਰ ਛੇੜੀ ਤੇ ਇਤਿਹਾਸ ਕਹਿੰਦਾ 3 ਦਿਨ ਤੇ 3 ਰਾਤਾਂ ਧੰਨ ਗੁਰੂ ਨਾਨਕ ਸਾਹਿਬ ਨਾਲ ਭਾਈ ਮਰਦਾਨਾ ਇਸ ਪਾਵਨ ਧਰਤੀ ਤੇ ਬੈਠ ਕਰਕੇ ਗੁਰੂ ਕਾ ਜਸ ਕੀਰਤਨ ਕਰਦੇ ਰਹੇ ਨੇ। ਬੇਸ਼ੱਕ ਹਾਲੇ ਗੋਇੰਦਵਾਲ ਸਾਹਿਬ ਵਸਿਆ ਨਹੀਂ ਹੈ, ਬੇਸ਼ੱਕ ਹਾਲੇ ਸ਼ਹਿਰ ਦੀ ਸਥਾਪਨਾ ਨਹੀਂ ਹੋਈ, ਪਰ ਗਿਆਨੀ ਗਿਆਨ ਸਿੰਘ ਨੇ ਇਸ ਗੱਲ ਦਾ ਜ਼ਿਕਰ ਕੀਤਾ ਤਵਾਰੀਖ ਗੁਰੂ ਖਾਲਸਾ ਦੇ ਅੰਦਰ ਵੀ ਧੰਨ ਗੁਰੂ ਨਾਨਕ ਸਾਹਿਬ ਨੇ ਇੱਥੇ ਚਰਨ ਪਾਏ ਨੇ।